ਦੋਸਤੋ, WhatsApp ਦੁਨੀਆ ਭਰ ਦੇ ਵਿੱਚ ਚੈਟਿੰਗ ਦੇ ਲਈ ਸਭ ਤੋਂ ਵੱਧ ਵਰਤੀ ਜਾਣ ਵਾਲੀ ਐਪਲੀਕੇਸ਼ਨ ਹੈ। ਇਸ ਐਪਲੀਕੇਸ਼ਨ ਦੇ ਨਾਲ ਅਸੀਂ ਚੈਟਿੰਗ ਤੋਂ ਇਲਾਵਾ voice calling, video calling, data, photo, video ਨੂੰ ਭੇਜਣਾ ਅਤੇ ਮੰਗਵਾਉਣ ਦੇ ਨਾਲ ਨਾਲ ਅਸੀਂ ਆਨਲਾਈਨ ਪੇਮੈਂਟ ਵੀ ਕਰ ਸਕਦੇ ਹਾਂ। ਪਰੰਤੂ ਕਿਆ ਤੁਹਾਨੂੰ ਪਤਾ ਕਿ WhatsApp ਦੇ ਨਾਲ ਤੁਹਾਨੂੰ ਕੋਈ ਟਰੈਕ ਵੀ ਕਰ ਸਕਦਾ ਹੈ ਜਾਂ ਤੁਸੀਂ ਵੀ ਕਿਸੇ ਨੂੰ ਟਰੈਕ ਕਰ ਸਕਦੇ ਹੋ? ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ WhatsApp ਦੇ ਰਾਹੀਂ ਕਿਸੇ ਹੋਰ ਵਿਅਕਤੀ ਨੂੰ ਟਰੈਕ ਕਰਨਾ ਅਤੇ ਆਪਣੇ ਆਪ ਨੂੰ ਕਿਸੇ ਹੋਰ ਵਿਅਕਤੀ ਤੋਂ ਟਰੈਕ ਕਰਵਾਉਣਾ, ਜਾਂ ਫਿਰ ਕੋਈ ਜੇਕਰ ਸਾਨੂੰ WhatsApp ਦੇ ਰਾਹੀਂ ਟਰੈਕ ਕਰਦਾ ਹੋਵੇ ਤਾਂ ਉਸ ਦਾ ਕਿਸ ਤਰ੍ਹਾਂ ਪਤਾ ਲਗਾ ਸਕਦੇ ਹਾਂ ਅਤੇ ਉਸ ਨੂੰ ਬੰਦ ਕਿਸ ਤਰ੍ਹਾਂ ਕਰ ਸਕਦੇ ਹਾਂ, ਇਹ ਸਾਰਾ ਕੁਝ ਸਿੱਖਾਂਗੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੁਨੀਆ ਭਰ ਦੇ ਕਰੋੜਾਂ ਲੋਕ ਰੋਜ਼ਾਨਾ WhatsApp ਦੀ ਵਰਤੋਂ ਕਰਦੇ ਆ ਅਤੇ ਸਾਰਾ ਸਾਰਾ ਦਿਨ ਕਰੋੜਾਂ ਲੋਕ WhatsApp ਦੇ ਉੱਪਰ ਆਨਲਾਈਨ ਵੀ ਰਹਿੰਦੇ ਆ। ਅਤੇ ਬੇਸ਼ੱਕ WhatsApp application ਨੂੰ ਆਏ ਕਈ ਸਾਲ ਹੋ ਚੁੱਕੇ ਹੈ, ਲੇਕਿਨ ਹੁਣ ਵੀ WhatsApp ਲਗਾਤਾਰ ਆਪਣੇ ਇਸ ਐਪਲੀਕੇਸ਼ਨ ਦੇ ਵਿੱਚ ਨਵੇਂ-ਨਵੇਂ ਫੀਚਰ ਲੈ ਕੇ ਆ ਰਿਹਾ ਹੈ ਅਤੇ WhatsApp ਤੁਹਾਡੀ ਪ੍ਰਾਈਵੇਸੀ ਅਤੇ ਤੁਹਾਡੀ ਸਿਕਿਉਰਿਟੀ ਦਾ ਪੂਰਾ ਖਿਆਲ ਵੀ ਰੱਖਦਾ ਹੈ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜੇਕਰ ਤੁਸੀਂ ਕਿਸੇ ਵੀ ਐਪਲੀਕੇਸ਼ਨ ਨੂੰ ਵਰਤਣ ਲੱਗਿਆਂ ਕੋਈ ਅਣਗਹਿਲੀ ਕਰਦੇ ਹੋ ਤਾਂ ਫਿਰ ਉਹ ਅਣਗਹਿਲੀ ਤੁਹਾਡੇ ਉੱਪਰ ਭਾਰੂ ਪੈ ਸਕਦੀ ਹੈ। ਅਤੇ WhatsApp ਦੇ ਵਿੱਚ ਵੀ ਜੇਕਰ ਤੁਸੀਂ ਅਣਗਹਿਲੀ ਕੀਤੀ ਹੈ ਤਾਂ ਫਿਰ ਕੋਈ ਹੋਰ ਵਿਅਕਤੀ ਤੁਹਾਨੂੰ ਲਗਾਤਾਰ ਟਰੈਕ ਕਰ ਸਕਦਾ ਕਿ ਤੁਸੀਂ ਇਸ ਵਕਤ ਕਿੱਥੇ ਹੈ, ਤੁਸੀਂ ਕਿੱਥੇ ਪਹੁੰਚ ਗਏ ਹੋ। ਸੋ ਇਸ ਵੀਡੀਓ ਦਾ ਜੋ ਖਾਸ ਪੱਖ ਹੈ ਉਹ ਇਹ ਹੈ ਕਿ ਜੇਕਰ ਕੋਈ ਸਾਨੂੰ ਟਰੈਕ ਕਰ ਰਿਹਾ ਹੈ, ਅਸੀਂ ਉਹ ਪਤਾ ਕਿੱਥੋਂ ਲਗਾਉਣਾ ਅਤੇ ਉਸ ਟਰੈਕਿੰਗ ਨੂੰ ਬੰਦ ਕਿਸ ਤਰ੍ਹਾਂ ਕਰਨਾ ਹੈ। ਸੋ ਤੁਹਾਨੂੰ ਬੇਨਤੀ ਹੈ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਤਾਂ ਕਿ ਆਪਾਂ ਅੱਗੇ ਵਧ ਸਕੀਏ। ਤਾਂ ਆਓ ਫਿਰ ਪਹਿਲਾਂ ਆਪਾਂ ਦੇਖਦੇ ਹਾਂ ਕਿ ਕਿਸੇ ਦੂਸਰੇ ਵਿਅਕਤੀ ਨੂੰ WhatsApp ਦੇ ਰਾਹੀਂ ਤੁਸੀਂ ਟਰੈਕ ਕਿਵੇਂ ਕਰਨਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਕਿਸੇ ਹੋਰ ਵਿਅਕਤੀ ਨੂੰ WhatsApp ਦੇ ਰਾਹੀਂ ਤੁਸੀਂ ਟਰੈਕ ਕਰਨਾ, ਤਾਂ ਫਿਰ ਇਸ ਦੇ ਲਈ ਤੁਹਾਨੂੰ ਉਸ ਵਿਅਕਤੀ ਦੀ ਲਾਈਵ ਲੋਕੇਸ਼ਨ WhatsApp ਦੇ ਉੱਪਰ ਮੰਗਵਾਉਣੀ ਪਵੇਗੀ। ਉਹ ਵਿਅਕਤੀ ਆਪਣੀ ਲਾਈਵ ਲੋਕੇਸ਼ਨ ਤੁਹਾਡੇ WhatsApp ਦੇ ਉੱਪਰ ਭੇਜ ਦੇਵੇਗਾ ਅਤੇ ਫਿਰ ਤੁਸੀਂ ਉਸ ਲਾਈਵ ਲੋਕੇਸ਼ਨ ਨੂੰ Google Map ਦੇ ਜ਼ਰੀਏ ਟਰੈਕ ਕਰ ਸਕਦੇ ਹੋ ਕਿ ਉਹ ਵਿਅਕਤੀ ਇਸ ਵਕਤ ਕਿੱਥੇ ਹੈ ਅਤੇ ਕਿੱਥੇ ਜਾ ਰਿਹਾ ਹੈ। ਹੁਣ ਜੇਕਰ ਤੁਸੀਂ ਆਪਣੇ ਆਪ ਨੂੰ ਕਿਸੇ ਹੋਰ ਵਿਅਕਤੀ ਕੋਲੋਂ ਟਰੈਕ ਕਰਵਾਉਣਾ ਤਾਂ ਫਿਰ ਇਸੇ ਪ੍ਰਕਿਰਿਆ ਨੂੰ ਉਲਟਾ ਕਰਨਾ ਹੋਵੇਗਾ। ਇਸ ਪ੍ਰਕਿਰਿਆ ਦੇ ਵਿੱਚ ਅਸੀਂ ਉਸ ਵਿਅਕਤੀ ਦੀ ਲਾਈਵ ਲੋਕੇਸ਼ਨ ਮੰਗਾਈ ਸੀ ਅਤੇ ਜੇਕਰ ਅਸੀਂ ਆਪਣੇ ਆਪ ਨੂੰ ਟਰੈਕ ਕਰਵਾਉਣਾ ਤਾਂ ਫਿਰ ਅਸੀਂ ਆਪਣੀ ਲਾਈਵ ਲੋਕੇਸ਼ਨ ਉਸ ਵਿਅਕਤੀ ਦੂਜੇ ਵਿਅਕਤੀ ਦੇ WhatsApp ਦੇ ਉੱਪਰ ਭੇਜ ਦੇਵਾਂਗੇ ਅਤੇ ਫਿਰ ਉਹ ਦੂਜਾ ਵਿਅਕਤੀ ਸਾਡੀ ਲਾਈਵ ਲੋਕੇਸ਼ਨ ਨੂੰ Google Map ਦੇ ਉੱਪਰ ਖੋਲ੍ਹ ਕੇ ਸਾਨੂੰ ਟਰੈਕ ਕਰ ਸਕੇਗਾ ਕਿ ਅਸੀਂ ਇਸ ਵਕਤ ਕਿੱਥੇ ਹਾਂ ਅਤੇ ਕਿੱਥੇ ਜਾ ਰਹੇ ਹਾਂ। ਹੁਣ ਆਪਾਂ ਤੀਜੀ ਗੱਲ ਕੀਤੀ ਸੀ ਕਿ ਅਣਗਹਿਲੀ ਦੀ, ਤੁਹਾਡੀ ਅਣਗਹਿਲੀ ਤੁਹਾਡੇ ਦੇ ਉੱਪਰ ਭਾਰੂ ਕਿਸ ਤਰ੍ਹਾਂ ਪੈ ਸਕਦੀ ਹੈ। ਸੋ ਆਪਾਂ WhatsApp ਦੀ ਗੱਲ ਕਰ ਰਹੇ ਹਾਂ। WhatsApp ਦੇ ਉੱਪਰ ਤੁਹਾਡੀ ਅਣਗਹਿਲੀ ਤੁਹਾਡੇ ਦੇ ਉੱਪਰ ਭਾਰੂ ਤਾਂ ਪੈ ਸਕਦੀ ਹੈ ਜੇਕਰ ਤੁਸੀਂ ਆਪਣੀ ਕਿਸੇ ਨੂੰ ਲਾਈਵ ਲੋਕੇਸ਼ਨ ਭੇਜੀ ਹੋਵੇ ਅਤੇ ਫਿਰ ਉਸ ਤੋਂ ਬਾਅਦ ਕੰਮ ਖਤਮ ਹੋ ਜਾਣ ਤੋਂ ਬਾਅਦ ਜਾਂ ਮਕਸਦ ਖਤਮ ਹੋ ਜਾਣ ਤੋਂ ਬਾਅਦ ਤੁਸੀਂ ਆਪਣੀ ਲਾਈਵ ਲੋਕੇਸ਼ਨ ਨੂੰ ਬੰਦ ਕਰਨਾ ਭੁੱਲ ਗਏ ਹੋ, ਅਤੇ ਜੇਕਰ ਤੁਸੀਂ ਅਜਿਹਾ ਕੀਤਾ ਤਾਂ ਫਿਰ ਉਹ ਵਿਅਕਤੀ ਤੁਹਾਨੂੰ ਲਗਾਤਾਰ ਟਰੈਕ ਕਰਦਾ ਰਹੇਗਾ ਜਦੋਂ ਤੱਕ ਤੁਸੀਂ ਆਪਣੀ ਲਾਈਵ ਲੋਕੇਸ਼ਨ ਨੂੰ ਬੰਦ ਨਹੀਂ ਕਰਦੇ। ਸੋ ਇਸ ਟਰੈਕਿੰਗ ਨੂੰ ਰੋਕਣ ਲਈ ਅਤੇ ਆਪਣੀ ਲਾਈਵ ਲੋਕੇਸ਼ਨ ਨੂੰ ਬੰਦ ਕਰਨ ਲਈ ਹੁਣ ਤੁਹਾਨੂੰ ਕੀ ਕਰਨਾ ਪਵੇਗਾ, ਆਪਾਂ ਉਹ ਵੀ ਦੇਖ ਲੈਂਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ WhatsApp ਦੇ ਉੱਪਰ ਲਾਈਵ ਲੋਕੇਸ਼ਨ ਭੇਜਣ ਦੇ ਲਈ ਸਾਨੂੰ ਕੀ ਕਰਨਾ ਹੋਊਗਾ। ਆਪਾਂ WhatsApp ਖੋਲ੍ਹ ਲਵਾਂਗੇ। ਜਿਸ ਵਿਅਕਤੀ ਨੂੰ ਆਪਾਂ ਲਾਈਵ ਲੋਕੇਸ਼ਨ ਭੇਜਣੀ ਹੈ, ਉਸ ਦੇ ਨਾਮ ਪਰ ਕਲਿੱਕ ਕਰਾਂਗੇ ਅਤੇ ਹੇਠਾਂ ਜਿੱਥੇ ਆਪਾਂ ਮੈਸੇਜ ਲਿਖਦੇ ਹੁੰਦੇ ਹਾਂ, ਉਹਦੇ ਨਾਲ ਇੱਕ ਪਿੰਨ ਬਣੀ ਹੁੰਦੀ ਹੈ, ਕਲਿੱਪ ਜਿਹਾ ਬਣਿਆ ਹੁੰਦਾ, ਆਪਾਂ ਇਸ ਕਲਿੱਪ ਦੇ ਉੱਪਰ ਕਲਿੱਕ ਕਰਾਂਗੇ ਅਤੇ ਸਾਡੇ ਸਾਹਮਣੇ ਕਈ ਆਪਸ਼ਨਾਂ ਖੁੱਲ੍ਹ ਜਾਣਗੀਆਂ। ਇੱਥੇ ਇੱਕ ਲੋਕੇਸ਼ਨ ਵਾਲੀ ਆਪਸ਼ਨ ਹੈਗੀ, ਆਪਾਂ ਲੋਕੇਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਹੁਣ ਆਪਾਂ ਉਸ ਵਿਅਕਤੀ ਨੂੰ ਆਪਣੀ ਲਾਈਵ ਲੋਕੇਸ਼ਨ ਭੇਜਣੀ ਹੈ ਤਾਂ ਉੱਪਰ ਦੇਖੋ ਤੁਸੀਂ ਸ਼ੇਅਰ ਲਾਈਵ ਲੋਕੇਸ਼ਨ ਵਾਲੀ ਆਪਸ਼ਨ ਹੈ, ਤਾਂ ਆਪਾਂ ਇੱਥੇ ਸ਼ੇਅਰ ਲਾਈਵ ਲੋਕੇਸ਼ਨ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਹੁਣ ਇੱਥੋਂ ਇਸ ਨੂੰ ਕੰਟੀਨਿਊ ਕਰ ਦੇਵਾਂਗੇ ਅਤੇ ਹੇਠਾਂ ਐਡ ਕਮੈਂਟ ਦੇ ਵਿੱਚ ਆਪਾਂ ਕੋਈ ਕਮੈਂਟ ਵੀ ਲਿਖ ਸਕਦੇ ਹਾਂ। ਮੈਂ ਬਾਈ ਜੀ ਪੰਜਾਬੀ ਲਿਖ ਦਿੰਦਾ, ਬਾਈ ਜੀ ਪੰਜਾਬੀ ਲਿਖ ਦਿੱਤਾ ਅਤੇ ਇਹ ਆਪਾਂ ਕਰ ਦਿੱਤੀ ਲੋਕੇਸ਼ਨ ਸੈਂਡ। ਹੁਣ ਉਸ ਵਿਅਕਤੀ ਕੋਲ ਮੇਰੀ ਲੋਕੇਸ਼ਨ ਪਹੁੰਚ ਗਈ ਹੈ, ਇਹ ਮੇਰੀ ਲਾਈਵ ਲੋਕੇਸ਼ਨ, ਅਤੇ ਉਹ ਮੈਨੂੰ ਵਿਅਕਤੀ ਲਗਾਤਾਰ ਟਰੈਕ ਕਰ ਸਕਦਾ ਹੈਗਾ। ਅਤੇ ਇਸ ਲਾਈਵ ਲੋਕੇਸ਼ਨ ਨੂੰ ਕੰਮ ਖਤਮ ਹੋਣ ਤੋਂ ਬਾਅਦ ਆਪਾਂ ਇੱਥੋਂ ਹੀ ਸਟਾਪ ਵੀ ਕਰ ਸਕਦੇ ਹਾਂ। ਹੇਠਾਂ ਤੁਸੀਂ ਦੇਖੋਗੇ ਕਿ ਸਟਾਪ ਸ਼ੇਅਰ ਵਾਲੀ ਆਪਸ਼ਨ ਬਣੀ ਹੋਈ ਹੈ। ਅਤੇ ਜੇਕਰ ਮੰਨ ਲਓ ਤੁਸੀਂ ਕਿਸੇ ਵਿਅਕਤੀ ਨੂੰ ਆਪਣੀ WhatsApp ਦੀ ਲੋਕੇਸ਼ਨ ਭੇਜੀ ਸੀ ਅਤੇ ਉਸ ਨੂੰ ਬੰਦ ਕਰਨਾ ਭੁੱਲ ਗਏ ਅਤੇ ਤੁਹਾਨੂੰ ਯਾਦ ਹੀ ਨਹੀਂ ਰਿਹਾ ਹੈਗਾ ਮੁੜ ਕੇ, ਤਾਂ ਫਿਰ ਤੁਸੀਂ ਉਹ ਪਤਾ ਕਿਵੇਂ ਕਰੋਗੇ ਕਿ ਤੁਹਾਡੀ ਇਸ ਵਕਤ ਲਾਈਵ ਲੋਕੇਸ਼ਨ ਚੱਲ ਕਿੱਥੇ ਕਿੱਥੇ ਰਹੀ ਹੈ? ਤਾਂ ਇਸ ਦੇ ਲਈ ਸਾਨੂੰ WhatsApp ਖੋਲ੍ਹਣਾ ਪਊਗਾ। ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਇਸ ਤੋਂ ਬਾਅਦ ਸੈਟਿੰਗ ਦੇ ਉੱਪਰ ਕਲਿੱਕ ਕਰਾਂਗੇ ਅਤੇ ਇਸ ਤੋਂ ਬਾਅਦ ਆਪਾਂ ਪ੍ਰਾਈਵੇਸੀ ਨੂੰ ਖੋਲ੍ਹ ਲਵਾਂਗੇ। ਪ੍ਰਾਈਵੇਸੀ ਦੇ ਵਿੱਚ ਜਿੰਨੀਆਂ ਆਪਸ਼ਨਾਂ ਹੈਗੀਆਂ, ਇਹਨੂੰ ਸਕਰੋਲ ਕਰਕੇ ਉੱਪਰ ਲੈ ਕੇ ਜਾਵਾਂਗੇ। ਇੱਥੇ ਇੱਕ ਆਪਾਂ ਨੂੰ ਆਪਸ਼ਨ ਨਜ਼ਰ ਆ ਰਹੀ ਹੈ ਲਾਈਵ ਲੋਕੇਸ਼ਨ, ਆਪਾਂ ਲਾਈਵ ਲੋਕੇਸ਼ਨ ਨੂੰ ਖੋਲ੍ਹ ਲਵਾਂਗੇ। ਹੁਣ ਇਸ ਥਾਂ ਦੇ ਉੱਪਰ ਜਿੰਨੀਆਂ ਵੀ ਅਸੀਂ ਲਾਈਵ ਲੋਕੇਸ਼ਨਾਂ ਸ਼ੇਅਰ ਕੀਤੀਆਂ ਹੋਈਆਂ ਹੈ, ਉਹ ਸਾਰੀਆਂ ਨਜ਼ਰ ਆ ਜਾਣਗੀਆਂ ਅਤੇ ਉਹਨਾਂ ਨੂੰ ਆਪਾਂ ਇੱਥੋਂ ਹੀ ਬੰਦ ਕਰ ਸਕਦੇ ਹਾਂ। ਆਹ ਦੇਖੋ, ਇੱਕ ਲੋਕੇਸ਼ਨ ਭੇਜੀ ਸੀ ਆਪਾਂ, ਉਸ ਨੂੰ ਹੁਣ ਆਪਾਂ ਬੰਦ ਕਰਾਂਗੇ। ਇੱਥੋਂ ਸਟਾਪ ਸ਼ੇਅਰਿੰਗ ਦੇ ਉੱਪਰ ਆਪਾਂ ਕਰਕੇ ਉਸ ਲੋਕੇਸ਼ਨ ਨੂੰ ਬੰਦ ਕਰਨ ਦੇ ਲਈ ਆਪਾਂ ਸਟਾਪ ਦੱਬ ਦੇਵਾਂਗੇ। ਸੋ ਹੁਣ ਲਾਈਵ ਲੋਕੇਸ਼ਨ ਜਿਸ ਵਿਅਕਤੀ ਨੂੰ ਭੇਜੀ ਸੀ, ਉਸ ਦੇ ਕੋਲ ਉਹ ਲੋਕੇਸ਼ਨ ਬੰਦ ਹੋ ਚੁੱਕੀ ਹੈ ਅਤੇ ਹੁਣ ਉਹ ਵਿਅਕਤੀ ਮੈਨੂੰ ਟਰੈਕ ਨਹੀਂ ਕਰ ਸਕੇਗਾ। ਸੋ ਜੇਕਰ ਇਸ ਤਰ੍ਹਾਂ ਤੁਸੀਂ ਕਰਦੇ ਹੋਵੋਗੇ ਤਾਂ ਉਸ ਤੋਂ ਬਾਅਦ ਫਿਰ ਕੋਈ ਤੁਹਾਨੂੰ ਟਰੈਕ ਨਹੀਂ ਕਰ ਸਕੇਗਾ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਲਿਆ ਹੋਵੇਗਾ। ਸੋ ਲਗਾਤਾਰ ਦੇਖਦੇ ਰਹੋ ਬਾਈ ਜੀ ਪੰਜਾਬੀ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।